ਹਾਂਜੀ ਵੀਰੇ, ਟਾਈਮ ਦੱਸਣ ਦੀ ਤਾਂ ਲੋੜ ਹੀ ਨਹੀਂ, ਸਵੇਰ ਦਾ ਹੀ ਆ। ਤੇ ਮੈਂ ਟਾਈਮ ਦੱਸਣਾ ਕੀ, ਸਾਰੇ ਬੰਦੇ। ਤੇ ਆਪਾਂ ਚੱਲੇ ਕਰਾਇਆ ਲੈ ਕੇ, ਚਾਚਾ ਗਿਆ ਆ, ਤਵੀਆਂ ਮਾਰ ਰੋਟਾਵੇਟਰ ਲੈ ਕੇ ਗਿਆ ਆ, ਰੋਟਾਵੇਟਰ ਮਾਰੀ ਜਾਂਦਾ। ਧੂੰਆਂ ਆ, ਤਰੇਲ ਜਿਹੀ ਆ ਇਹ, ਧੁੰਦ ਨਹੀਂ ਇਹਨੂੰ ਕਹਿ ਸਕਦੇ ਆਪਾਂ, ਧੂੰਆਂ ਹੈ ਜਿਹੜਾ ਸ਼ਾਮ ਲੋਕੀ ਅੱਗਾਂ ਲਾਉਂਦੇ ਆ। ਤੇ ਆਪਣੇ ਇੱਧਰ ਕਣਕ ਬੀਜੀ ਪਈ ਆ। ਬਸ ਚੱਲੇ ਕਿਰਾਇਆ ਲੈ ਕੇ, ਦੋ ਕੁ ਕਰਾਹੇ ਖਿੱਚਣੇ ਸੀ ਤੇ ਉਸ ਤੋਂ ਬਾਅਦ ਫਿਰ ਬੰਨਿਆਂ ਗੇੜੇ ਹਲਾਂ ਦੇ ਲਾਉਣੇ ਆ, ਫਿਰ ਹਲ ਲੈ ਕੇ ਜਾਊਂਗਾ ਮੈਂ। ਰੋਟਾਵੇਟਰ ਮਾਰਦਾ ਪਿਆ ਚਾਚਾ, ਹੋ ਗਿਆ ਉਹਨੂੰ ਅੱਧਾ ਘੰਟਾ ਪੌਣਾ ਗਏ ਨੂੰ। ਆਪਾਂ ਚੱਲਦੇ ਆਂ, ਸਿੱਧਾ ਹੀ ਕਰਦੇ ਆਂ ਵਾਹਣੋ ਵਾਹਣ ਹੀ। ਆਪਣਾ ਚਾਚਾ ਖਿੱਚਦਾ ਪਿਆ ਕਰਾਹੇ। ਤੇ ਪਰਾਂ ਗੱਠਾਂ ਬਣੀਆਂ ਪਈਆਂ। ਸੂਰਜ ਐਂ ਤਿੱਕਾ ਤਿੱਕਾ ਜਿਹਾ ਦੀਂਹਦਾ ਮਾੜਾ ਮਾੜਾ ਜਿਹਾ। ਮਾਰੀ ਜਾਂਦੇ। ਮੈਨੂੰ ਲੱਗਾ ਹੈ ਜ਼ੁਕਾਮ, ਠੰਡ ਹੈ, ਹੋਰ ਕੀ। ਧੁੱਪ ਜਿਹੀ ਨਹੀਂ ਖੁੱਲ੍ਹ ਕੇ ਲੱਗਦੀ ਹੁਣ। ਤਵੀਆਂ ਮਾਰੀਆਂ ਪਹਿਲਾਂ ਪੋਲੀਆਂ ਪੋਲੀਆਂ। ਵਾਹਣ ਖਾਲੀ ਸੀ, ਤਵੀਆਂ ਪਤਲੀਆਂ ਪਤਲੀਆਂ ਲਾ ਕੇ ਰੋਟਾਵੇਟਰ ਮਾਰਤਾ। ਹੁਣ ਉੱਤੇ ਸੁਹਾਗਾ ਮਾਰ ਕੇ ਕਣਕ ਕੇਰ ਦਾਂਗੇ ਅੱਜ ਹੀ, ਨਹੀਂ ਤਾਂ ਸਵੇਰੇ ਕਣਕ ਜਿਹੜੀ ਉਹ ਕੇਰ ਦੇਣੀ ਆਪਾਂ। ਕੇਰਨੀ ਜ਼ੀਰੋ ਡਰਿਲ ਨਾਲ ਆ, ਪਰ ਸਾਰਾ ਵਾਹਣ ਵਾਹ ਕੇ ਕੇਰਨੀ ਆ, ਸਿੱਧੀ ਨਹੀਂ ਕੇਰਨੀ। ਗੱਠਾਂ ਚੁਕਾ ਕੇ, ਤਵੀਆਂ ਮਾਰ ਕੇ, ਜੇ ਰੌਣੀ ਲੱਗਣ ਵਾਲੀ ਰੌਣੀ ਲਾ ਦਿਓ, ਨਹੀਂ ਤਾਂ ਰੋਟਾਵੇਟਰ ਮਾਰ ਕੇ ਸੁਹਾਗਾ ਮਾਰ ਕੇ ਕੇਰ ਦੇਣੀ। ਤੇ ਬਾਸਮਤੀ ਆਪਣੀ ਰਹਿੰਦੀ ਆ ਵੱਢਣ ਵਾਲੀ। ਤਿੰਨ ਚਾਰ, 2 ਕਿੱਲੇ ਝੋਨਾ ਵੱਢਿਆ, 2 ਕਿੱਲੇ ਬਾਸਮਤੀ ਵੱਢੀ ਹੋਈ।
ਤੋ ਹਾਂਜੀ ਵੀਰੇ, ਅੱਜ ਆਪਾਂ ਵੱਢਦੇ ਪਏ 17 18 ਤੇ 85, 18, ਆਹ 1885 ਆ, ਪਰਲੀ 17 18। ਤੇ ਅੱਜ ਪਾਇਆ, ਇੱਕ ਟਾਪਾ ਪਾਇਆ, ਦੋ ਟਾਪੇ ਦੂਜੀ ਟਰਾਲੀ ਪਾ ਕੇ ਲੈ ਗਏ। ਇਹਦਾ ਬਣਾਉਣਾ ਆਪਾਂ ਬੀਅ, ਦੋ ਟਾਪੇ ਪਵਾ ਕੇ ਲੈ ਗਏ ਆ। ਤੇ ਹੁਣ ਉਹ ਅੱਡ ਕਰ ਲਾਵਾਂਗੇ, ਇਹ ਅੱਡ ਲਾਵਾਂਗੇ। ਤੇ ਇਹਦਾ ਬੀਅ ਬਣਾਵਾਂਗੇ, ਉਹ ਮੰਡੀ 'ਚ ਵੇਚਾਂਗੇ ਜੀ। 1885 ਦੂਜੀ ਆ।
ਤੇ ਬਾਕੀ ਆਪਾਂ PB1 ਵੱਢਣੀ ਅੱਜ, 1401 ਵੱਢਣੀ ਆ, 1.5 ਕੁ ਕਿੱਲਾ, 2.5-3 ਕਿੱਲੇ ਹੈਗੀ ਆ PB1। ਤੇ ਅੱਜ ਦਾ ਦਿਨ ਸਾਰਾ ਐਂ ਟੱਪਣਾ। ਵੀਡੀਓ ਨਾਲ ਜੁੜੇ ਰਹੋ, ਬਣੇ ਰਹੋ। ਆ ਮਹਿੰਦਰਾ ਵੀ, ਦੋ ਟਰੈਕਟਰਾਂ ਦਾ ਬਹੁਤ ਸੁੱਖ ਹੁੰਦਾ ਆਪਦਿਆਂ ਦਾ। ਇਹਨਾਂ ਵੰਗਾਰਾਂ ਜਿਹੜੇ ਮੰਗਣੇ ਬਹੁਤ ਔਖੇ ਆ। ਅਗਲੇ ਦਾ ਹੀ ਨਹੀਂ ਪਤਾ ਘਰੋਂ ਫੋਨ ਆ ਜਾਏ ਬਈ ਮੈਨੂੰ ਟਰੈਕਟਰ ਦੇ ਦਿਓ। ਆਪਦੇ ਟਰੈਕਟਰਾਂ ਦਾ ਨਜ਼ਾਰਾ ਹੁੰਦਾ। ਬਾਕੀ ਏਰੀਆ ਸਾਰਾ ਵੱਢਿਆ ਗਿਆ। ਕਣਕ ਆਪਾਂ ਬੀਜਤੀ ਜਿਹੜੀ 2.5 ਕਿੱਲੇ ਸੀ। ਵੀਰੇ DSR ਵਾਲੀ 1401 ਇਹ ਗੇੜਾ ਪਹਿਲਾਂ ਆਉਂਦਾ ਪਿਆ। ਇਹ ਇੱਕ ਕਿੱਲਾ ਥਾਂ ਪੂਰਾ, ਨਾ ਵੱਧ ਨਾ ਘੱਟ। ਤੇ ਵੇਹਣੇ ਕਿੰਨੀ ਹੁੰਦੀ ਆ, ਟਰਾਲੀ ਜਮਾਂ ਖਾਲੀ ਹੈ ਜੇ ਆ ਟਰਾਲੀ ਆ। ਇਹ ਲਿਜਾਣੀ ਸਰਸੇ, ਵੇਹਣੇ ਕਿੰਨੇ ਹੁੰਦੇ ਟਾਪੇ ਇਹਦੇ ਚ। ਤੇ ਗੇੜਾ ਆਉਂਦਾ ਪਿਆ। ਅੱਛਾ, ਝਾੜ ਠੀਕ ਲੱਗਦਾ, ਮਤਲਬ ਕਹਿੰਦੇ ਖੇਚਲ ਘੱਟ ਹੋਈ ਆ। ਬਾਕੀ ਵੇਹਨੇ ਆ ਕੀ ਬਣਦਾ। ਉਹ ਵੀਰੇ ਪਾ ਗਏ ਦੂਜੇ ਖੇਤ ਜੇ ਸ਼ੈਲਰ ਵਾਲੇ, ਤੇ ਨਾਲ ਸ਼ੈਲਰ ਆ ਗਿਆ ਆਪਣੇ। ਤੇ ਆਪਾਂ PB1 ਵੱਢਦੇ ਪਏ ਆ, ਲੇਟਾ ਮਾਰ ਕਹਿੰਦੇ ਜਿਹਨੂੰ। ਇੱਕ ਟਾਪਾ ਪਵਾ ਲਿਆ ਤੇ ਬਾਕੀ ਅਜੇ ਵੱਢੀ ਜਾਂਦੇ। ਗੇੜਾ ਹੁਣ ਹੀ ਆਇਆ ਅਜੇ ਪਹਿਲਾਂ ਹੀ।
ਬਾਕੀ ਉੱਧਰ ਉਹ ਜਿਹੜੀ 1401 ਸੀ, ਉਹ ਟਰਾਲੀ ਭਰ ਗਈ। ਉਹ ਮਗਰਲੀਆਂ ਦੀ ਹੈ ਨਹੀਂ ਸੀ ਕੋਈ ਜਾਲੀ ਜੂਲੀ, ਮੈਂ ਟੇਪਰ ਟਰਾਲੀ ਭਰ ਗਈ ਆ ਉਹ। ਤੇ ਆ ਇੱਧਰ ਨਾਲ ਨਰਮੇ ਆ, ਨਾਲ ਸੜਕ ਆ, ਆਹ ਜਿਹੜੀਆਂ ਟਾਹਲੀਆਂ, ਵੱਡਾ ਰੋਡ ਆ 18 ਫੁੱਟਾ। ਜਮਾਂ ਰੋਡ ਦੇ ਨਾਲ ਆ ਜਾਂਦੀ ਪੈਲੀ ਆਪਣੀ। ਇੱਧਰ ਬਾਗ ਆ ਗਿਆ, ਇੱਧਰ ਸ਼ੈਲਰ ਆ ਗਿਆ। ਬਾਕੀ ਸ਼ੈਲਰ ਨਾਲ ਚਾਰ ਪੰਜ ਪਰਾਂ ਨੇ ਸ਼ੈਲਰ, ਛੇ ਸ਼ੈਲਰ ਸਾਰੇ ਆਪਣੇ ਪਿੰਡ 'ਚ। ਇੱਕ ਆਹ ਏ, ਦੋ ਪਰਾਂ, ਤਿੰਨ ਪਰਾਂ ਨੇ ਤੇ ਦੋ, ਇੱਕ ਉਹ ਪਰਾਂ ਬਾਗ ਤੋਂ ਆ ਇੱਥੇ ਦੀਂਹਦਾ ਥੋੜ੍ਹਾ ਥੋੜ੍ਹਾ, ਇੱਕ ਇੱਧਰ ਨਾਲ ਪਰਲੇ ਬੈਕ ਸਾਈਡ ਸੜਕ ਤੇ। ਚਾਰ, ਚਾਰ, ਛੇ ਸ਼ੈਲਰ ਆ, ਇੱਕ ਦੌਰ ਲੱਗ ਜੂਗਾ ਜੇ। ਬਾਕੀ ਵਢਾਉਂਦੇ ਆ, ਫਿਰ ਤੁਹਾਨੂੰ ਮਿਲਦੇ ਆ।
ਇਹ ਵੀਰੇ ਆਪਾਂ ਵੱਢ ਕੇ ਆ ਗਏ ਬਾਸਮਤੀ, ਟਾਈਮ ਸਵੇਰ ਦਾ 7 ਵਜੇ ਦਾ। ਤੇ ਆਪਾਂ ਟਰਾਲੀਆਂ ਸੈੱਟ ਕਰਦੇ ਹਾਂ ਤੇ ਬਾਅਦ 'ਚ ਲੈ ਕੇ ਜਾਣੀਆਂ ਸਰਸੇ ਤੇ ਕਣਕ ਬੀਜਣੀ ਆ। ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਕਰਦੇ ਹਾਂ। ਜਲਦ ਮਿਲਦੇ ਹਾਂ ਨਵੀਂ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ।